ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਇਹ ਪਿੰਡ ਮਲੂਕੇ ਦੇ ਨੇੜੇ ਹੈ, ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ। ਬਾਜਾਖਾਨਾ ਵੀ ਇਹਦੇ ਨੇੜੇ ਹੈ ਤੇ ਨਿੌਰ ਪਿੰਡ ਵੀ ਇਹਦੇ ਨੇੜੇ ਰਹਿ ਜਾਂਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਜਦੋਂ ਤੋਂ ਚੈਨਲ ਚੱਲਿਆ ਉਦੋਂ ਤੋਂ ਹੀ ਵੀਡੀਓ ਇਸ ਭਰਾ ਦੀਆਂ ਵੀ ਆਪਣੇ ਚੈਨਲ ਤੇ ਰੂਟੀਨ 'ਚ ਅਪਲੋਡ ਹੁੰਦੀਆਂ। ਹਰ ਰੋਜ਼ ਗਾਵਾਂ ਆਉਂਦੀਆਂ ਨਵੀਆਂ ਤੇ ਹਰ ਰੋਜ਼ ਹੀ ਵਿਕਦੀਆਂ। ਪਸ਼ੂ ਹਰੇਕ ਤਰ੍ਹਾਂ ਦੇ ਭਾਅ ਦੇ ਇੱਥੇ ਵਿਕਰੀ ਵਾਲੇ ਮੌਜੂਦ ਹੁੰਦੇ ਆ। ਅੱਜ ਜਿਹੜੀ ਵੀਡੀਓ ਹੈ ਇਹਦੇ 'ਚ ਜੇ ਆਪਾਂ ਕੈਮਰਾ ਮਾਰੀਏ ਤਾਂ ਪੰਜ ਗਾਵਾਂ ਸਾਹਮਣੇ ਖੜੀਆਂ ਇਸ ਖੁਰਨੀ ਦੇ ਉੱਤੇ, ਤਿੰਨ ਜਰਸੀ ਇਸ ਸਾਈਡ ਤੇ ਖੜੀਆਂ। ਪਰ ਆਪਾਂ ਵੀਡੀਓ ਨੂੰ ਬਾਹਲਾ ਲੰਬਾ ਨਹੀਂ ਲਿਜਾਂਦੇ, ਕੋਸ਼ਿਸ਼ ਇਹ ਕਰਾਂਗੇ ਵੀ ਤਿੰਨੇ ਜਰਸੀ, ਇੱਕ ਬੜੀ ਚੰਗੀ HF ਵੈੜ ਜਿਹੜੀ ਉਹ ਇਸ ਵੀਡੀਓ 'ਚ ਤੁਹਾਨੂੰ ਦਿਖਾ ਦਿਆਂਗੇ। ਪਸ਼ੂ ਹਮੇਸ਼ਾ ਕੋਸ਼ਿਸ਼ ਕਰੋ ਵੀ ਜਿਹੜਾ ਖਰੀਦਣਾ ਚਾਹੁੰਦੇ ਉਹਦੀ ਤਸੱਲੀ ਕੋਲ ਆ ਕੇ ਕਰੋ। ਨੰਬਰ ਸਕਰੀਨ ਉੱਤੇ ਚੱਲੂਗਾ, ਕਾਲ ਤੁਸੀਂ ਬਾਈ ਨੂੰ ਸਿੱਧੀ ਕਰ ਸਕੋਗੇ। ਸੋ ਆਓ ਮਿਲੀਏ ਤੇ ਕਰਦੇ ਹਾਂ ਗੱਲਬਾਤ ਦੋਸਤੋ ਆਪਾਂ ਇਹਨਾਂ ਵਹਿੜਾਂ ਬਾਰੇ ਜਾਣਕਾਰੀ। ਪਹਿਲਾਂ ਜਰਸੀਆਂ ਬਾਰੇ ਲੈ ਲੈਂਦੇ ਹਾਂ, ਉਹ ਤੋਂ ਬਾਅਦ ਤੁਹਾਨੂੰ HF ਵਹਿੜ ਬਹੁਤ ਸੋਹਣੀ ਦਿਖਾਊਂਗਾ। ਗੱਗੂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਗੱਗੂ, ਅੱਜ ਨਗ ਤਾਂ ਟੋਟਲ ਘਰੇ ਮੌਜੂਦ ਆ ਜਿਹੜੇ 8 ਆ ਮੇਰੇ ਖਿਆਲ 'ਚ।
8 ਹਾਂਜੀ ਬਾਈ।
ਸ਼ੁਰੂਆਤ ਆਪਾਂ ਜਰਸੀਆਂ ਤੋਂ ਕਰ ਲੈਂਦੇ ਹਾਂ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਗਾਂ, ਕਿੰਨਵਾਂ ਸੂਆ?
ਇਹ ਦੂਜਾ ਸੂਆ ਓਰੀਜਨਲ ਬਾਈ, 6 ਦੰਦ ਦਾ।
ਕਦੋਂ ਸੂਈ ਹੈ ਇਹ?
ਇਹ ਸੁਬਾਹ ਸੂਈ ਆ, ਜੇਰ ਜੂਰ ਕੰਪਲੀਟ ਆ ਬਾਈ, ਧਾਰਾਂ ਧੂਰਾਂ ਦੀ ਜਮਾ ਪੂਰੀ ਵਧੀਆ, ਫੁੱਲ ਗਾਰੰਟੀ।
ਬੱਚਾ ਕੀ ਦਿੱਤਾ ਇਹਨੇ?
ਮੇਲ ਕਾਫ ਆ ਬਾਈ। ਠੰਡੀ ਠੁੰਡੀ ਐਡੀ ਕੁ ਵਧੀਆ ਬਾਈ, ਬਿਨਾਂ ਨੈਣ ਤੋਂ ਬੰਦਾ ਭਾਵੇਂ ਥੱਲੇ ਬਹਿ ਜੇ, ਕੋਈ ਚੱਕਰ ਨਹੀਂ।
ਬੱਚੇ ਨੂੰ ਜਾਣ। ਠੀਕ ਹੈ। ਗੱਗੂ, ਰੇਟ ਇਹਦਾ ਕੀ ਰੱਖਾਂਗੇ ਬਾਈ?
ਰੇਟ ਤਾਂ 90,000 ਰੁਪਿਆ ਬਾਈ।
ਖੋਲੀ ਹੁਣ। ਦੋਸਤੋ, ਰੇਟ 90,000 ਹੈ, ਸੂਆ ਦੂਜਾ ਹੈ, ਸੁਬਾਹ ਹੀ ਸੂਈ ਹੈ, ਵੱਛੇ ਨੂੰ ਜਨਮ ਦਿੱਤਾ ਹੈ, ਥਣ ਹੱਥੀਂ ਚੁਆਈ ਵਾਲੇ ਹੈ।
ਚੱਕਰ ਨਹੀਂ ਲੈਣਾ।
ਹਵਾਨਾ ਦੇਖੋ ਤੁਸੀਂ ਇਹਦਾ।
ਵੈੜ ਨੇ ਨਾ ਬਾਈ ਜੀ ਨਹੀਂ ਲਾਇਆ, 5-4 ਦਿਨ ਪਹਿਲਾਂ ਸੂਪੀ, ਕੋਈ ਗੱਲ ਨਹੀਂ, ਇੱਕ ਦੋ ਦਿਨਾਂ 'ਚ ਵੈੜ ਨੇ ਬੜੀ ਵਧੀਆ ਤਿਆਰੀ ਸੀ ਸੁਬਾਹ ਵੀ ਹੁੰਦਾ।
ਅੱਛਾ, ਠੀਕ ਹੈ,
ਤੇ ਜਿਵੇਂ ਜਿਵੇਂ ਦੁੱਧ ਤੇ ਆਊ ਬਾਈ, ਇੱਕ ਦੱਸੂਗੀ ਚੀਜ਼, ਮੈਂ ਇੰਨੀ ਵਧੀਆ ਕੁਆਲਿਟੀ ਆ ਵੈੜ ਦੀ।
ਠੀਕ ਹੈ। ਸੋ ਇਹਦਾ ਰੇਟ 90,000 ਹੈ। ਥਣ ਇਹਦੇ ਚਾਰੇ ਜਿਹੜੇ ਉਹ ਸੋਹਣੇ ਹੱਥੀਂ ਚੁਆਈ ਵਾਲੇ ਆ।
ਬਾਕੀ ਠੰਡੀ ਐਡੀ ਆ, ਭਾਵੇਂ ਬਾਈ ਜਵਾਕ ਚੋਈ ਜਾਣ ਯਾਰ।
ਠੀਕ ਹੈ। ਬੌਲਾ ਦੱਸੋ ਕਿਉਂਕਿ ਸੁਬਾਹ ਹੀ ਸੂਈ ਹੈ, ਪੀਲੇ ਰੰਗ ਦਾ ਆਉਂਦਾ, ਬੜੀ ਸੋਹਣੀ ਧਾਰ ਹੈ। ਬਾਕੀ ਥਣ ਵੀ ਦੱਸਦੇ ਆ, ਚੁਆਈ ਦੀ ਚੰਗੀ ਹੋਊਗੀ।
ਹਾਂਜੀ ਬਾਈ।
2 ਨੰਬਰ ਤੇ ਜਿਹੜੀ ਜਰਸੀ,
ਇਹ ਦੂਜਾ ਸੂਆ ਬਾਈ, ਇਹ ਵੀ 6 ਦੰਦ ਹੈ ਜੀ।
ਕਿੰਨੇ ਦਿਨ ਲਊ ਸੂਣ ਚ?
ਇਹਦੇ ਬਾਈ 8-9 ਦਿਨ ਪਏ ਆ ਹਜੇ।
ਰੇਟ ਇਹਦਾ ਕੀ ਰਹਿੰਦਾ?
ਰੇਟ ਦਾ 92,000 ਰੁਪਿਆ ਬਾਈ।
ਖੋਲੀ। ਸੋ ਰੇਟ 92,000 ਹੈ ਤੇ ਹਜੇ 8 ਦਿਨ ਬਾਕੀ ਹੈ। ਸੂਆ ਇਹਦਾ ਵੀ ਦੂਜਾ ਹੈ, ਰੰਗ ਬਹੁਤ ਸੋਹਣਾ ਹੈ, ਉੱਤੋਂ ਸਿੱਧੀ ਦੀਂਦੀ ਹੈ। ਬਾਕੀ ਢਾਂਚਾ ਤੁਸੀਂ ਇਹਦਾ ਦੇਖ ਲਓ, ਥਣ ਇਹ ਵੀ ਹੱਥੀਂ ਚੁਆਈ ਵਾਲੇ ਰੱਖੋ। ਸੋ ਇਹਦਾ ਰੇਟ 92,000। ਚੰਗੀ ਹੈ ਗਾੜੀ, ਪਿੱਛੋਂ ਵੀ ਹਵਾਨਾ ਸੋਹਣਾ।
ਬਾਕੀ ਚਵਾਈ ਲੱਗੀ ਆ ਗਾਂ ਨੂੰ ਬਾਈ, ਗੁੱਠੇ ਵਰਗੀ ਧਾਰਾ ਮੋਟੀ ਮੋਟੀ।
ਹਵਾਨਾ ਪੂਰਾ ਫਿਟਿੰਗ ਵਾਲਾ ਕੱਟੂਗੀ। 2 ਨੰਬਰ ਤੇ ਸੀ ਇਹ। ਗੱਗੂ ਬਾਈ, 3 ਨੰਬਰ ਤੇ ਜਿਹੜੀ ਵੈੜ ਆ, ਕਿੰਨਵਾਂ ਸੂਆ?
ਹਾਂਜੀ ਬਾਈ, ਇਹ ਓਰੀਜਨਲ ਦੂਜਾ ਸੂਆ ਬਾਈ। ਪਹਿਲਾਂ ਨੇ 21 ਕਿਲੋ ਦੁੱਧ ਦਿੱਤਾ ਬਾਈ, ਤੇ ਘਰੂ ਬੰਦਿਆਂ ਤੋਂ ਲਈ ਆ, ਬਹੁਤ ਵਧੀਆ ਰਿਕਾਰਡ ਰਿਹਾ ਵੈੜ ਦਾ ਬਾਈ।
ਠੀਕ ਹੈ, ਦਿਨ ਠੀਕ ਹੈ। ਕਿੰਨੇ ਕੁ ਦਿਨ ਲੈ ਜੂ ਸੂਣ?
ਦੇਣੇ ਦੇ ਬਾਈ ਮਾਲਕਾਂ ਦੇ ਦੱਸਣ ਮੁਤਾਬਕ 23 ਤਰੀਕ ਨੂੰ ਪੂਰੇ ਆ, ਪਰ ਇਹ ਗੱਡੀਓਂ ਵੱਛੀ ਅਜੇ ਹੁਣੀ ਉਤਰੀ, ਆਪਾਂ ਤਾਂ ਨਵਾਈ ਵੀ ਨਹੀਂ, ਤਾਂਹੀਓ ਥੋੜੀ ਜਿਹੀ ਐਂ ਸਟ੍ਰੈਸ ਜਿਹਾ ਮੰਨੀ ਜਾਂਦੀ ਆ।
ਠੀਕ ਹੈ, ਠੀਕ ਹੈ।
ਹਾਂਜੀ, ਰੇਟ ਬਾਈ ਇਹਦਾ ਜਿਹੜਾ ਮਰਜ਼ੀ ਕਰੇ, 1,15,000 ਦੀ ਵੈੜ ਦੇਵਾਂਗੇ ਬਾਈ।
ਇਹਦਾ ਗੱਗੂ ਰੇਟ ਕੀ ਰਹਿਣਾ ਬਾਈ? ਖੋਲੀ ਨੂੰ ਦੱਸੋ। 1,15,000 ਦੀ। ਬਹੁਤ ਸੋਹਣਾ ਥਣ ਦਾ ਸਾਈਜ਼ ਹੈ। ਹਵਾਨਾ ਜਦੋਂ ਤੁਰੂ ਤੁਹਾਨੂੰ ਦਿਸ ਜਾਣਾ। ਇਹ ਅੱਜ ਹੀ ਹਜੇ ਹੁਣ ਕੁਛ ਟਾਈਮ ਪਹਿਲਾਂ ਹੀ ਬਾਈ ਕੋਲ ਆਈ ਹੈ, ਉਹਦੇ ਕਰਕੇ ਥੋੜਾ ਉੱਪਰਾ ਵੀ ਮੰਨੂਗੀ। ਥਣ ਚਾਰੇ ਹੀ ਸੋਹਣੇ ਹੈ, ਹਵਾਨਾ ਵੀ ਚੰਗਾ ਹੈ, ਸੋਹਣੀ ਜਰਸੀ ਹੈ, ਦੂਜਾ ਸੂਆ ਸੂੰਦੀ ਹੈ। 21 ਕਿਲੋ ਬਾਈ ਕਹਿੰਦਾ ਪਹਿਲਾਂ ਨੇ ਦੁੱਧ ਦਿੱਤਾ। ਦੁੱਧ ਹਮੇਸ਼ਾ ਇਹ ਗੱਲ ਕਹੀਦੀ ਹੈ ਵੀ ਤੁਹਾਡੀ ਸੇਵਾ ਹੈ ਤੇ ਤੁਹਾਡੀ ਸੰਭਾਲ ਹੈ, ਤੁਸੀਂ ਕਿੰਨਾ ਚੋਣੇ ਹੋ। ਚੰਗੀ ਅਗਾੜੀ
ਬਾਕੀ ਬਾਈ ਅੱਗੇ ਪਿੱਛੇ ਦਾ ਲੇਵਾ ਬਹੁਤ ਵਧੀਆ ਇਹਦਾ ਵੈੜ ਦਾ।
ਕਮਾਲੀ ਬਾਈ ਬਸ। ਸੋ ਇਹ ਤੁਸੀਂ 3 ਨੰਬਰ ਤੇ ਜਰਸੀ ਵੈੜ ਦੇਖ ਰਹੇ ਹੋ, ਹਜੇ ਦਿਨ ਇਹਦੇ ਪਏ ਆ। ਫਿਰ ਮੋੜੀ ਨੂੰ ਇੱਕ ਵਾਰ ਬਾਈ। ਲੰਬਾਈ ਚੰਗੀ ਹੈ ਦੱਸੋ ਇਹਦੀ। ਹਾਂ,
ਚਲੋ ਬਾਰ-ਬਾਰ ਆਪਾਂ ਕਰਦੇ ਤਾਂ ਨਹੀਂ ਬਾਈ ਗੱਲ, ਓਰੀਜਨਲ ਦੰਦਾਂ ਦੇ ਵਿੱਚ ਆ, ਕੋਈ ਮਰਜ਼ੀ ਭਰਾ ਕੇ ਬਾਈ ਮੂੰਹ ਪੱਟ ਲੈ।
ਠੀਕ ਹੈ। ਸੋ ਇਹ 3 ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਥਣਾਂ 'ਚ ਬਿੱਥੀ ਫੁੱਲ ਹੈ, ਅਗਲੇ ਪਿਛਲੇ ਥਣਾਂ 'ਚ ਵੀ, ਪਿਛਲੇ ਥਣਾਂ 'ਚ ਵੀ। ਕੁਛ ਐਚਐਫ ਖੜੀਆਂ, ਆਪਾਂ ਡਿਟੇਲ ਬਾਈ ਤੋਂ ਵੈਸੇ ਪੁੱਛ ਲੈਂਦੇ ਹਾਂ ਕੀ ਭਾਅ ਦੇ ਵਿੱਚ ਇਹ ਗਾਵਾਂ ਹੈਗੀਆਂ, ਕੱਚੀਆਂ ਗਾਵਾਂ। ਜਿਹੜੀ ਹਾਜ਼ਰ ਜੀ ਗਾਂ ਉਹ ਤੁਹਾਨੂੰ ਤੋਰ ਕੇ ਦਿਖਾ ਦਿੰਦੀ ਹਾਂ। ਗੱਗੂ, ਇਹ ਕੀ ਡਿਟੇਲ ਹੈ ਇਹਦੀ ਗਾਂ ਦੀ ਬਾਈ?
ਇਹ ਵੀਰੇ ਦੂਜਾ ਸੂਆ, ਚੌਗੀ ਮੂੰਹ ਆ, ਓਰੀਜਨਲ ਜਮਾ, ਚਾਰ ਦੰਦ ਆ ਜੀ।
ਅੱਛਾ, ਕਿੰਨੇ ਦਿਨ ਲੈਂਦੀ ਸੋ?
ਦੇਣ ਦੇ 5-7 ਪਏ ਆ ਬਾਈ ਹਜੇ।
ਰੇਟ ਕੀ ਰਹਿਣਾ?
ਰੇਟ ਦਾ 85,000 ਰੁਪਇਆ ਲੈਣ ਦੇਣ ਮੁੱਲ ਬਾਈ।
ਤੋਰ ਦਗੇ ਲਿਆ, ਹਾਜ਼ਰ ਹੀ ਦਿੰਦੀ ਹੈ ਦੱਸੋ, ਤੋਰ ਕੇ ਦਿਖਾ ਹੀ ਦਿੰਦੇ।
ਤੋਰ ਦਿੰਦੇ ਬਾਈ।
85,000 ਦੀ ਇਹ ਗਾਂ ਮਿਲੂਗੀ, ਜਰਸੀ ਕ੍ਰਾਸ ਹੈ। ਹਵਾਨਾ ਇਹਦਾ ਵੀ ਚੰਗਾ, ਦਿਨ ਪੂਰੇ ਹੀ ਹੈ ਤੇ ਤਿਆਰੀ ਚ ਹੀ ਦਿੰਦੀ ਹੈ।
ਨਹੀਂ ਨਹੀਂ, ਲੈ ਜੂ ਦਿਨ 5-4 ਬਾਈ ਹਜੇ ਜਮਾ ਬਿਲਕੁਲ ਲੈ ਜੂ ਬਾਈ।
ਲੈ ਜੂਗੀ, ਠੀਕ ਹੈ। ਸੋ 5-4 ਦਿਨ ਹਜੇ ਲਊਗੀ। ਹਵਾਨਾ ਹੁਣ ਵੀ ਫੁੱਲ ਤਿਆਰ ਹੈ, ਇਹ ਨਹੀਂ ਗੱਲ ਵੀ ਕੋਈ ਕਮੀ ਹੋਊ ਹਵਾਨੇ 'ਚ ਜਾਂ ਘੱਟ ਬਣਿਆ ਹੋਊ।
ਬਾਕੀ ਠੰਡੀ ਸੀਲਾ ਇੱਕ ਨੰਬਰ ਆ, ਚਵਾਈ ਚੂਈ ਦੀ ਵਧੀਆ ਨਿਕਲੂ ਵੱਛੀ ਬਾਈ।
ਠੀਕ ਹੈ। ਸੋ ਰੇਟ 85,000 ਇਹਦਾ। ਜਰਸੀ ਪੱਖ ਹੀ ਹੈ ਜ਼ਿਆਦਾ ਦੋਸਤੋ ਇਸ ਗਾਂ 'ਚ ਵੀ। ਹਵਾਨਾ ਦੇਖੋ ਕਰਮ ਵਾਲੀ ਦਾ, ਬਹੁਤ ਸੋਹਣਾ ਹਵਾਨਾ ਤਿਆਰ।
ਗੱਗੂ, ਇਹ ਤੋਂ ਅੱਗੇ ਜਿਹੜੀ ਵਹਿੜ ਆ ਬਾਈ?
ਇਹ ਬਾਈ ਚੌਕ ਦੇ ਦੰਦ ਚੱਕਦੀ ਆ, ਪਹਿਲਾ ਸੂਆ ਵੀਰੇ, ਇਹਦੇ 15 ਦਿਨ ਪਏ ਆ ਹਜੇ ਵੱਛੀ ਦੇ। ਤੇ ਬਣੂ ਬਣੂਗੀ ਬਹੁਤ ਵਧੀਆ, 75,000 ਦੀ ਦੇ ਦਾਂਗੇ ਬਾਈ।
ਰੇਟ ਇਹਦਾ? ਠੀਕ ਹੈ। ਇਹ ਤੋਂ ਅੱਗੇ ਜਿਹੜੀ ਵਹਿੜ ਆ?
ਹਾਂਜੀ ਬਾਈ।
ਇਹਦੀ ਡਿਟੇਲ ਕੀ ਹੈ?
ਇਹ ਬਾਈ ਫਾਰਮ ਦੇ ਵਿੱਚੋਂ ਲਈ ਆ ਵੱਛੀ, ਡੈਨਮਾਰਕ ਦੇ ਸੀਮਨ ਦੀ ਆ, 14 ਦਿਨ ਪਏ ਅੱਜ ਇਹਦੇ।
ਠੀਕ ਹੈ।
ਤੇ ਸੂਆ ਓਰੀਜਨਲ ਖੀਰੀ ਆ ਬਾਈ ਦੰਦੋਂ।
ਸੂਆ? ਦੰਦ ਦਿਖਾਈ ਦੇਗੇ ਵੀਡੀਓ?
ਹਾਂਜੀ, ਦਿਖਾ ਦਿੰਨੇ ਆ ਬਾਈ।
ਠੀਕ ਹੈ ਦੋਸਤੋ, 14 ਦਿਨ ਬਾਕੀ, ਫੁੱਲ ਹਾਈਟ ਲੈਂਥ ਵਾਲੀ ਵੱਛੀ ਪਹਿਲਣ। ਦੰਦ ਤੁਹਾਨੂੰ ਵੀਡੀਓ 'ਚ ਦਿਖਾ ਦੂੰਗਾ, ਹਵਾਨਾ ਦੇਖਿਓ ਕਰਮ ਵਾਲੀ ਦਾ।
ਦੰਦ ਪਹਿਲਾਂ ਦਿਖਾ ਦਈਏ ਬਾਅਦ ਚ ਬਾਈ?
ਚਲੋ ਆਉਂਦੇ ਆ ਕੇ ਦਿਖਾ ਦਿੰਦੇ, ਤੋਰ ਦੇ ਕੇ। ਹੁਣ ਵੇਖੋ ਇਹਦਾ ਢਾਂਚਾ। ਰੇਟ ਇਹਦਾ ਕੀ ਰਹਿਣਾ ਗੱਗੂ?
1,40,000 ਰੁਪਿਆ ਰੇਟ ਬਾਈ ਇਹਦਾ।
1,40,000 ਡਿਮਾਂਡ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਚੰਗੇ ਢਾਂਚੇ ਦੀ ਵਹਿੜ ਆ, ਫੁੱਲ ਹਾਈਟ ਲੈਂਥ। ਤੇ ਜਿਹੜੀ ਖਾਸ ਗੱਲ ਆ ਵੀ ਦੰਦੋਂ ਹਜੇ ਖੀਰੀ ਹੈ, ਦੰਦ ਆਪਾਂ ਵੀਡੀਓ 'ਚ ਦਿਖਾ ਵੀ ਦੇਣੇ ਆ। 14 ਦਿਨ ਬਾਕੀ ਆ, ਕੱਲਾ ਕੱਲਾ ਥਣ ਵੀਡੀਓ 'ਚ ਤੁਹਾਨੂੰ ਦੱਸ।
ਜਿੱਦਣ ਨੂੰ ਬਾਈ ਸੂਣਾ ਉਦਣ ਨੂੰ ਮੌਸਮ ਵੀ ਇੱਕ ਨੰਬਰ ਹੋ ਜਾਊਗਾ ਤੇ ਜਿੱਦਣ ਨੂੰ ਪੀਕ ਫੜਨਾ ਉਦਣ ਨੂੰ ਫੁੱਲ ਠੰਡ ਹੋ ਜੂ ਬਾਈ।
ਸਹੀ ਹੈ। ਸੋ ਇਹ ਘਣੀਏ ਪਿੰਡ ਦੇ ਵਿੱਚੋਂ ਨੇੜੇ ਬਾਜੇਖਾਨੇ ਚੋਂ ਬਾਈ ਗੱਗੂ ਕੋਲੋਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਹਵਾਨਾ ਵਹਿੜ ਦਾ ਫੇਰ ਦੇਖੋ, ਪਹਿਲਣ ਵਹਿੜ।
ਜੈਲੀ ਇੰਨੀ ਆ, ਜਿੱਥੇ ਮਰਜ਼ੀ ਛੱਡ ਦੋ ਰੱਸਾ ਬਾਈ।
ਸਹੀ ਹੈ। ਬਰੀਡ ਕੁਆਲਿਟੀ ਵੀ ਚੰਗੀ ਹੈ ਦੱਸੋ, ਬਹੁਤ ਸੋਹਣਾ ਥਣ ਤੇ ਓਨਾ ਹੀ ਚੰਗਾ ਹਵਾਨਾ।
ਸਪੇਸ ਸਪੂਸ ਵੱਛੀ ਦੇ ਬਾਈ ਲੇਵੇ ਦੇ ਵਿੱਚ। ਥਣ ਥੁਣ ਬੜੇ ਸਿੱਧੇ ਆ ਵੱਛੀ ਦੇ।
ਦੰਦ ਦਿਖਾਈ ਦੇ ਗੱਗੂ, ਇੱਥੇ ਦਿਖਾ ਦੂਗੇ।
ਦਿਖਾ ਦਿੰਦੇ ਬਾਈ, ਕੋਈ ਗੱਲ।
ਸੋ ਦੰਦ ਤੁਹਾਨੂੰ ਇੱਕ ਵਾਰ ਦਿਖਾ ਕੇ ਇਹਦਾ ਗੇੜਾ ਦੁਬਾਰਾ ਫੇਰ ਕੱਢਾਂਗੇ। ਕਨਫਰਮ ਖੀਰੀ। ਠੀਕ ਹੈ ਗੱਗੂ, ਮੋੜ ਦੇ ਬਈ ਫੇਰ। ਸੋ ਪੂਰੀ ਖੀਰੀ ਹੈ ਇਸ ਟਾਈਮ, ਸਾਰੇ ਦੰਦ ਖੜੇ ਆ, ਕੋਈ ਦੰਦ ਨਹੀਂ ਸਿੱਟਿਆ ਕਰਮ ਵਾਲੀ ਨੇ। ਤੇ ਖੀਰੀ ਖੀਰੀ ਨੇ ਸੂ ਪੈਣਾ। ਸੋ ਇਹ ਚਾਰ ਦੰਦ ਦੂਜਾ ਸੂਆ ਸੂਪੂਗੀ ਜੇ ਚੰਗੀ ਕੇਅਰ ਵਾਲੇ ਵੀਰ ਕੋਲ ਚਲੀ ਗਈ ਤਾਂ। ਮੋੜ ਲਾ ਬਈ।
ਆ ਜਾ ਬਾਈ।
1,40,000 ਚ ਸੋਹਣੀ ਬਣਾਵਟ ਹੈ ਇਹਦੀ, ਚੰਗੇ ਢਾਂਚੇ ਦੀ ਵਹਿੜ ਆ। ਇਸ ਤੋਂ ਅੱਗੇ ਦੋ ਹੋਰ ਗਾਵਾਂ ਹੈਗੀਆਂ, ਇਨਫੋਰਮੇਸ਼ਨ ਬਾਈ ਤੋਂ ਲੈ ਲਾਂਗੇ ਆਪਾਂ। ਗੱਗੂ ਬਾਈ, ਇਹਦੀ ਕੀ ਡਿਟੇਲ?
ਇਹ ਦੂਜਾ ਸੂਆ ਬਾਈ।
ਕਿੰਨੇ ਦਿਨ ਲਓ?
ਇਹਦੇ 12-13 ਦਿਨ ਪਏ ਆ ਬਾਈ ਹਜੇ।
ਰੇਟ?
ਰੇਟ ਦਾ 1,05,000 ਰੁਪਿਆ ਬਾਈ।
ਠੀਕ ਹੈ। ਇਹ ਤੋਂ ਅੱਗੇ ਜਿਹੜੀ ਗਾਂ?
ਇਹ ਤੋਰਨੀ ਨਹੀਂ ਬਾਈ?
ਤੋਰ ਦੇ ਜਿੱਤਣ ਲੱਗਦਾ ਹਾਜ਼ਰ।
ਤੋਰ ਦਿੰਦੇ ਆ, ਕੋਈ ਗੱਲ ਨਹੀਂ ਬਾਈ।
ਸੋ ਦੋਸਤੋ ਤੋਰ ਦਿੰਨੇ ਆ, ਤੁਹਾਡੀ ਗੇੜਾ ਕਢਾਈ ਦਿੰਨੇ ਆ। 1.10 ਬੋਲਿਆ ਰੇਟ?
1,05,000 ਰੁਪਏ, ਕੋਈ ਗੱਲ ਨਹੀਂ, ਮਾਣ ਤਾਨ ਕਰ ਦਾਂਗੇ ਬਾਈ ਯਾਰ ਕੋਈ ਆਊਗਾ।
ਓਕੇ, 1.5 ਚੋਂ ਮਾਣ ਤਾਨ ਹੋ ਜੂਗਾ। ਸੂਆ ਦੂਜਾ ਹੈ, ਹਜੇ ਦਿਨ ਪਏ ਆ ਇਹਦੇ ਸੂਣ ਚ।
ਬਾਕੀ ਪੇਟ ਪੂਟ ਦਾ ਸਾਈਜ਼ ਤੇ ਪਿੱਠ ਪੁੜੇ ਦੀ ਵਹਿੜ ਬਹੁਤ ਵਧੀਆ ਬਾਈ ਇਹ ਵੀ।
ਸੋ ਢਾਂਚਾ ਤੁਸੀਂ ਦੇਖ ਲਓ, ਮੋੜ ਲਈ ਬਈ। ਵੱਡੇ ਢਾਂਚੇ ਦੀ ਗਾਂ, ਹਜੇ ਦਿਨ ਲੈਂਦੀ ਹੈ, ਖੈਰ ਕੱਚੀ ਦਿੰਦੀ ਹੈ, ਹਜੇ ਤਿਆਰੀ ਜਿਹੜੀ ਉਹ ਇਹਨੇ ਫੜਨੀ ਹੈ। ਇੱਕ ਹੋਰ ਗਾਂ ਤੁਹਾਨੂੰ ਲਾਸਟ ਉੱਤੇ ਦਿਖਾ ਦਿੰਨੇ ਆ। ਦੁੱਧ ਉਹਦੇ ਥੱਲੇ ਜਿੰਨਾ ਹਾਜ਼ਰ ਆ ਬਾਈ ਦੱਸ ਦੂਗਾ, ਰੇਟ ਵੀ ਵੀਡੀਓ 'ਚ ਕਰ ਦਿਆਂਗੇ। ਬਾਕੀ ਪਸ਼ੂ ਤੁਸੀਂ ਆ ਕੇ ਹੀ ਦੇਖਣਾ ਹੁੰਦਾ। ਮੈਂ ਐਡਰੈਸ ਵਾਰ-ਵਾਰ ਇਸ ਕਰਕੇ ਬੋਲ ਦਿੰਦਾ ਹੁੰਦਾ ਵੀ ਕਈ ਵਾਰਾਂ ਫੋਨ ਦੇ ਉੱਤੇ ਸੌਦਾ ਕਰਨ ਨਾਲੋਂ ਤੁਸੀਂ ਸਿੱਧੇ ਇੱਥੇ ਵੀ ਪਹੁੰਚ ਜਾਓਗੇ। ਇਹ ਗਾਵਾਂ ਖੜੀਆਂ ਹੋਣਗੀਆਂ, ਜੇ ਵਿਕ ਵੀ ਜਾਂਦੀਆਂ ਤਾਂ ਨਵੀਆਂ।
ਕੋਈ ਗੱਲ ਨਹੀਂ, ਸ਼ਾਮ ਨੂੰ ਹੋਰ ਵੀ ਆਣੀਆਂ ਗਾਵਾਂ ਤਾਂ ਬਾਈ, ਜੇ ਕਹਿੰਦੇ ਸੌਦਾ ਹੀ ਹੋਵੇ।
ਠੀਕ ਹੈ, ਜਿਹੜੀ ਲਾਸਟ ਉੱਤੇ ਗਾਂ?
ਇਹ ਬਾਈ 4 ਦਿਨ ਹੋ ਗਏ ਸੂਈ ਨੂੰ, 5 ਆ ਬੱਚਾ ਇਹਦਾ।
ਠੀਕ ਠੀਕ ਹੈ।
ਤੇ 13-14 ਕਿਲੋ ਬੋਲੀ ਹੋ ਬਾਈ ਇਹ ਥੱਲੇ।
ਰੇਟ ਕੀ ਰਹੂਗਾ?
ਇਹ 70,000 ਰੁਪਏ ਦੇ ਦਾਂਗੇ ਬਾਈ।
70,000 ਦੀ ਤੁਸੀਂ।
ਹੱਥ ਦੀ ਚਵਾਈ ਵਾਲਾ ਥਣ ਲੱਗਿਆ। ਅੱਜ ਨਾ ਗਾਂ ਤਾਂ ਬਾਈ ਵੇਚਤੀ ਸੀ, ਤੁਹਾਨੂੰ ਸਹੀ ਦੱਸੀਏ। ਬਸ ਕਿਸੇ ਰੀਜਨ ਕਰਕੇ ਰਹਿ ਗਈ, 8-9 ਵਜੇ ਚੋਈ ਆ, ਤਾਂ ਹੀ ਆਪਾਂ ਦਿਖਾਉਂਦੇ ਨਹੀਂ। ਕੋਈ ਗੱਲ ਨਹੀਂ, ਕਿਸੇ ਨੇ ਪਰਸਨਲੀ ਵੀਡੀਓ ਮੰਗਾਉਣੀ ਹੋਈ ਭਰੀ ਦੀ ਆਪਾਂ ਭੇਜ ਦਾਂਗੇ।
ਠੀਕ, ਓਕੇ। ਸੋ ਇਹ ਗਾਵਾਂ ਸੀ ਦੋਸਤੋ ਅੱਜ ਦੀ ਵੀਡੀਓ 'ਚ ਜਿਹੜੀਆਂ ਦਿਖਾਉਣੀਆਂ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।